ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਵੀਰ ਜੀ, ਅੱਜ ਤੁਹਾਨੂੰ ਘੋਗੇ ਪਿੰਡ ਦੇ ਵਿੱਚ ਝੋਟੀਆਂ ਵਿਖਾਲਦੇ, ਸਾਰੀਆਂ ਹੀ ਤੋਕੜਾਂ ਗੱਬਣਾ ਤੇ ਚੈੱਕ ਪਾਸ ਗਰੰਟੀ ਨਾਲ ਜੀ, ਤੇ ਚੰਗੀਆਂ ਝੋਟੀਆਂ ਸਾਰੀਆਂ ਹੀ। ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਜੀ, ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਕਰਦੇ ਆ ਆਪਾਂ ਵੀਰ ਨਾਲ ਗੱਲਬਾਤ। ਤੇ ਚਾਰ ਝੋਟੀਆਂ ਤੇ ਚਾਰ ਤੋਕੜਾਂ ਗੱਬਣਾ, ਤਾਂ ਅੱਜ ਤੋਹਫੇ ਹੀ ਆ ਤੋਕੜਾਂ ਗੱਬਣਾ ਦੇ।
ਹਾਂਜੀ ਹਾਂਜੀ ਭਾਜੀ।
ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਬਹੁਤ ਵਧੀਆ, ਹੋਰ ਸੁਣਾਓ ਕਾਇਮ ਜੇ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਹੋਰ ਠੀਕ ਠਾਕ ਸਭ?
ਵਧੀਆ, ਸਭ ਵਧੀਆ ਵੀਰ ਜੀ, ਕਿਰਪਾ ਨਾ ਵੀਰ ਜੀ ਹੈਗਾ ਜੀ ਅਰਮਾਨ, ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਹੈ ਵੀਰ ਜੀ।
ਤੇ ਬੋਲੋ ਜੀ ਨਾਂ ਆਪਣਾ। ਹਾਂਜੀ ਹਾਂਜੀ ਹਾਂਜੀ। ਤੇ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਵੀਰ ਜੀ ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ ਨੰਬਰ ਹੈ ਆਪਣਾ।
ਹਾਂਜੀ, ਫੇਰ ਦੁਬਾਰਾ ਬੋਲ ਦਿਓ ਜੀ।
ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ।
ਹਾਂਜੀ। ਤੇ ਅੱਜ ਤੋਕੜਾਂ ਗੱਬਣਾ ਸਾਰੀਆਂ ਹੀ ਚੈੱਕ ਪਾਸ ਆ?
ਹਾਂਜੀ ਵੀਰ ਜੀ, ਸਾਰੀਆਂ ਤੋਕੜਾਂ ਗੱਬਣਾ ਜੀ, ਚੈੱਕ ਪਾਸ ਸਾਰੀਆਂ। ਆਪਣਾ ਵੀਰ ਤਸੱਲੀ ਕਰਕੇ ਖੜੇ, ਆਪਾਂ ਚੈੱਕ ਕਰਵਾ ਲਈਆਂ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਕਿੱਧਰੋਂ ਸ਼ੁਰੂ ਕਰੀਏ ਜੀ?
ਅਸੀਂ ਇੱਧਰ ਨੂੰ ਕਰ ਦਿੰਦੇ ਪਹਿਲਾਂ ਨੇ ਕੱਟੀ ਕੋਈ ਬਿਲਕੁਲ ਜਾਇਜ਼ ਮੁੱਲ ਵਾਲੀ ਕੱਟੀ ਕੇ ਪਹਿਲਾਂ ਨੇ ਕੱਟੀ ਆ।
ਉਹ ਤੋਂ ਕਰ ਲਈਏ ਜੀ। ਹਾਂਜੀ ਹਾਂਜੀ। ਤੇ ਪਹਿਲਾ ਸੂਆ ਜੀ?
ਇਹ ਵੀਰ ਜੀ ਪਹਿਲਾ ਹੀ ਸੂਆ, ਨੀਲੀ ਚ ਆ ਗਈ, ਨੀਲੀ ਚ।
ਹਾਂਜੀ, ਨੀਲੀ ਚ ਆ ਗਈ ਜੀ। ਤੇ ਕਿੰਨਾ ਦੁੱਧ ਹੈ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਪੰਜ ਲੀਟਰ।
ਪੰਜ ਲੀਟਰ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੀ ਗੱਭਣ?
ਇਹ ਵੀਰ ਜੀ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੈ, ਗਾਰੰਟੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਭਾਜੀ, ਫੁੱਲ ਗਾਰੰਟੀ ਹੈ ਭਾਜੀ।
ਚੈੱਕ ਪਾਸ ਦੀ ਫੁੱਲ ਗਾਰੰਟੀ। ਤੇ ਖੋਲੋ ਜੀ, ਕਿੰਨਾ ਦੁੱਧ ਦੱਸਿਆ?
ਦੁੱਧ ਭਾਜੀ ਪੰਜ ਕੁ ਕਿਲੋ ਆ।
ਪੰਜ ਕਿਲੋ ਦੁੱਧ ਹੈ ਜੀ।
ਹਾਂਜੀ ਹਾਂਜੀ
ਤੇ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਹਾਂਜੀ ਭਾਜੀ।
ਹਾਂਜੀ, ਸਿੰਗ ਸੁੰਗ ਬਹੁਤ ਸੋਹਣਾ।
ਇਹ ਭਾਜੀ ਸਵੇਰੇ ਲਿਆਂਦੀ ਆ।
ਹਾਂਜੀ, ਅੱਜ ਹੀ ਆਈ ਆ।
ਆਹੋ, ਆ ਟਾਈਮ ਵੇਖ ਲਓ ਕਿੰਨਾ ਆ, ਇਹ ਸਵੇਰੇ ਲਿਆਂਦੀ ਅੱਠ ਵਜੇ ਉੱਥੇ ਚੋ ਕੇ, ਤੇ ਮੈਂ ਕਿਹਾ ਚੱਲ ਵੀਡੀਓ ਪਾ ਹੀ ਦਿੰਦੇ ਵਿੱਚ, ਕੋਈ ਨਹੀਂ ਹੁੰਦਾ,
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਬਾਕੀ ਤੇ ਦੂਜੇ ਸੂਏ ਨੂੰ ਤਾਂ ਬਣ ਜੂਗੀ ਜੀ। ਹੋ ਹਾਂਜੀ।
ਚੰਗੀ ਬਣਨੀ ਆ।
ਬਾਕੀ ਚੋਈਆਂ ਚਾਈਆਂ ਵੀ ਸਵੇਰ ਦੀ ਲੇਟ ਹੀ ਚੋਈ ਆ।
ਲੇਟ ਚੋਈ ਵੀਰ ਜੀ, ਆ ਕੇ ਚੋਈ ਮੈਂ ਉੱਥੋਂ, ਇਰਾਦਾ ਨਹੀਂ ਸੀ ਪਹਿਲਾਂ ਇਹਨੂੰ ਵਿੱਚ ਪਾਉਣ ਦਾ, ਫਿਰ ਮੈਂ ਕਿਹਾ ਚੱਲ ਪਾ ਹੀ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਹੈਗੀ ਸੀਲ ਸੂਲ ਆ, ਚਵਾਈ ਚੂਈ ਬੜੀ ਸੋਹਣੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਰੇਟ ਵੀ ਭਾਜੀ ਹੈ ਜੀ ਇਹਦਾ,
ਰੇਟ ਕ ਦੱਸੋ ਜੀ, ਰੇਟ ਵੀ
ਰੇਟ ਤੇ ਤੋਕੜਾਂ ਮਈਆਂ ਵਾਲਾ ਕਰ ਲਈਏ ਫਿਰ।
ਕੱਲੀਆਂ ਤੋਕੜਾਂ ਵਾਲਾ ਹੀ ਹੈ, ਚੈੱਕ ਪਾਸ ਆ।
ਆਹੋ, ਚੈੱਕ ਪਾਸ ਆ।
ਤੇ ਦੱਸੋ ਜੀ ਮੁੱਲ ਇਹਦਾ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ, ਬਵੰਜਾ ਦੀ ਦੇ ਦਾਂਗੇ, ਛੱਡ ਦਾਂਗੇ ਦੋ ਸੌ ਛੋਟ ਕਰ ਦਾਂਗੇ, ਚੱਲ ਪੰਜ ਸੌ ਛੱਡ ਦਾਂਗੇ, ਕੋਈ ਨਹੀਂ।
ਬਵੰਜਾ ਦੀ? ਕੋਈ ਹੋਰ ਮਾਨ ਤਾਨ? ਦੋ ਸੌ ਦਾ ਕੀ ਛੱਡਣਾ ਵਾ, ਹੋਰ ਕੁਝ?
ਹੋਰ ਠੀਕ ਹੈ ਹੁਣ, ਚੱਲ ਇਕਵੰਜਾ ਦੀ ਦੇ ਦਾਂਗੇ ਹੁਣ।
ਚੱਲ ਇਕਵੰਜਾ ਦੀ ਕਰਦੀ। ਠੀਕ ਆ, ਪੂਰੇ ਦੀ ਨਹੀਂ ਕਰੀਏ?
ਹਾਂ ਨਾ ਹੀ ਪੱਕੀ ਇਕਵੰਜਾ ਦੀ ਆ, ਨਹੀਂ ਫਿਰ ਫਾਇਦਾ ਨਹੀਂ ਕੋਈ ਘਰ ਸੇਵਾ ਹੈ ਤਾਂ ਨਹੀਂ ਹੈ।
ਹਾਂ, ਮੈਂ ਤਾਂ ਕਹਿੰਦਾ ਜਾਣ ਦਈਏ ਯਾਰ, ਖਾਂ ਪਹਿਲੀ ਵੀਡੀਓ ਪਾਉਣ ਡੇ ਆ ਪੂਰੇ ਪੰਜਾਹ ਦੀ।
ਚੱਲ ਪੰਜਾਹ ਹਜ਼ਾਰ ਤੇ ਦੇ ਦਿੰਦੇ ਵੀਰ, ਆਹ ਦੇ ਦਿੰਦੇ ਵੀਰ।
ਠੀਕ ਆ, ਪੰਜਾਹ ਹਜ਼ਾਰ 'ਚ ਚੈੱਕ ਪਾਸ ਝੋਟੀ ਸਾਢੇ ਤਿੰਨਾਂ ਮਹੀਨਿਆਂ ਦੀ ਤੇ ਪੰਜ ਕਿਲੋ ਦੁੱਧ ਵੀ।
ਪੰਜ ਕਿਲੋ ਦੁੱਧ ਆ ਭਾਜੀ, ਇੰਨੇ ਦੀ ਤੇ ਤੋਕੜ ਵੀ ਨਹੀਂ ਮਿਲਣੀ।
ਹਾਂ, ਨਹੀਂ ਮਿਲਣੀ, ਨਹੀਂ ਮਿਲਣੀ, ਸਹੀ ਗੱਲ ਹੈ ਜੀ। ਤੇ ਮਾੜਾ ਜਿਹਾ ਇੱਕ ਕੰਮ ਕਰਿਓ, ਟਾਈਮ ਚੈੱਕ ਕਰਾ ਦਿਓ ਵੀ ਟਾਈਮ ਤੜਕੇ ਦਾ ਵਾ ਹਾਲੇ।
ਟਾਈਮ ਭਾਜੀ ਅਜੇ ਹੈਗਾ ਵਾ, ਹੁਣ ਕੋਲ ਉੱਥੇ ਵਿਆਹ ਹੋਣਾ, ਟਾਈਮ ਹੋਣਾ ਦਸ ਕੁ ਵਜੇ।
ਹੁਣ ਕੋਲੇ, ਹੁਣ ਕੋਲੇ ਦਸ ਕੁ ਵਜੇ ਦਾ ਟਾਈਮ ਹੈ ਜੀ ਹਲੇ।
ਹਾਂਜੀ ਹਾਂਜੀ,
ਹਾਂ, ਤੇ ਸਵਖਤੇ ਦਾ ਕਰਕੇ ਕੋਈ ਜੱਜਮੈਂਟ ਕਰ ਲੇ, ਕਿਉਂਕਿ ਸ਼ਾਮ ਨੂੰ ਲੇਵੇ ਪੂਰੇ ਭਰ ਜਾਣੇ।
ਪੂਰੇ ਭਰ ਦਿੰਦੇ ਵੀਰ ਜੀ।
ਹਾਂਜੀ, ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਨਾਲੇ ਇਹ ਵੀਰ ਜੀ ਉੱਧਰੋਂ ਲੈਂਦੀ ਮਾਲਕ, ਇਹ ਲੈਂਦੀ ਮੁਕਤਸਰੋਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤਾਜ਼ੀ ਲਿਆਂਦੀ ਕਿ ਤੋਕੜੀ ਲਿਆਂਦੀ ਜੀ?
ਨਹੀਂ, ਇਹ ਤੋਕੜ ਗੱਭਣ ਲਿਆਂਦੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਇਹ ਦੁੱਧ ਭਾਜੀ ਇਹਦੇ ਕੋਲ ਸੱਤਾਂ ਤੋਂ ਬਾਹਰ ਹੋਊਗਾ, ਸੱਤ ਕਿਲੋ ਤੁਸੀਂ ਗਿਣੋ।
ਸੱਤਾਂ ਕਿਲੋਆਂ। ਠੀਕ ਹੈ ਜੀ। ਇਹ ਕਿੰਨੇ ਟਾਈਮ ਦੀ ਚੈੱਕ ਪਾਸ ਆ?
ਹਾਂਜੀ ਹਾਂਜੀ। ਇਹ ਭਾਜੀ ਦੋਵਾਂ ਮਹੀਨਿਆਂ ਦੀ ਚੈੱਕ ਪਾਸ ਆ ਕਰਵਾਲੀ।
ਤੇ ਸੱਤ ਕਿਲੋ ਦੁੱਧ ਆ ਜੀ।
ਹਾਂਜੀ ਹਾਂਜੀ।
ਖੋਲੋ ਜੀ ਇਹਨੂੰ ਵੀ, ਤੋਰੋ। ਇਹ ਤੇ ਝੋਟੀ ਚੰਗੀ ਆ, ਵੱਡੀ ਝੋਟੀ ਆ ਜੀ।
ਇਹ ਤੇ ਭਾਜੀ ਲੱਖੋਂ ਬਾਹਰ ਵਿਕਦੀ ਆ,
ਥਣ ਨਹੀਂ ਵਿਕਦੀ ਆ ਜੀ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਆ। ਇਹ ਤਾਂ ਖਾਸ ਆਈ ਵੀ ਉਧਰੋਂ ਹੀ ਆ।
ਸੁਨੱਖੀ ਬੜੀ ਆ ਤੇ ਰੰਗ ਪਿਓਰ ਮੋਹਰਾ ਨਸਲ ਦੀ ਭਾਜੀ।
ਵੇਖੋ ਜੀ, ਇਹਦੀ ਗਾੜ ਗੂੜ ਵੀ ਬਹੁਤ ਹੋਊਗੀ ਜੀ।
ਗਾੜ ਇਹਦੀ ਡੇਢ ਕਿਲੋ ਭਾਜੀ, ਡੇਢ ਕਿਲੋ,
ਵੇਖੋ ਜੀ, ਕਰੋ ਥਣ ਚੈੱਕ, ਬਹੁਤ ਕੁਆਲਿਟੀ ਝੋਟੀ ਦੀ ਜੀ। ਵੇਖੋ ਜੀ,
ਡੇਢ ਕਿਲੋ ਗਾੜ ਆ।
ਹਾਂ ਹੋਊਗੀ ਜੀ ਗਾੜ, ਸਹੀ ਗੱਲ ਹੈ ਜੀ, ਬਹੁਤ ਚੰਗੀ ਆ ਜੀ।
ਤਾਜੀ ਤੇ ਦਿੰਦੀ ਰਹੀ ਤੇਰਾਂ ਕਿਲੋ ਦੁੱਧ।
ਦਿੰਦੀ ਹੋਊਗੀ ਜੀ ਦਸ ਦਾ ਥਣ ਹੀ ਦੱਸਦਾ ਜੀ, ਥਣ ਦੱਸਦਾ।
ਹਾਂਜੀ ਹਾਂਜੀ।
ਵੇਖੋ ਜੀ।
ਧਾਰ ਹੀ ਬੜੀ ਪੋਲੀ ਭਾਜੀ ਇਹਦੀ,
ਹਾਂਜੀ ਹਾਂਜੀ, ਆਹ ਵੇਖੋ ਜੀ, ਗਾੜ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾਓ ਵੀ ਕਿੱਥੋਂ ਗਾੜ ਸ਼ੁਰੂ ਹੋਣ ਡਈ। ਗਾੜ ਵੀ ਆ ਝੋਟੀ, ਦੋ ਦੋ ਕਿਲੋ ਦਾ ਗਾੜ ਹੋਊਗੀ ਜੀ ਇਹਦੀ, ਜੇ ਹਿਸਾਬ ਨਾਲ ਥਣ ਆ।
ਨਾਲਾਂ ਹੀ ਬੜੀਆਂ ਇਹਦੀਆਂ। ਆਹ ਦੋ ਕਿਲੋ ਦੇ ਲਾਗੇ, ਡੇਢ ਕਿਲੋ ਦੇ ਉੱਤੇ ਹੀ ਆ, ਦੋ ਕਿਲੋ ਦੇ।
ਹਾਂਜੀ ਹਾਂਜੀ। ਬਾਕੀ ਦਸ ਸਾਢੇ ਦਸ ਵਜੇ ਦੀ ਵੀਡੀਓ ਵਾ, ਦਸ ਵਜੇ ਤੋਂ ਅੰਦਾਜ਼ਾ ਲਾ ਲਿਓ। ਮਾੜਾ ਜਿਹਾ ਅੱਗੇ ਖਲੋ, ਮਾੜਾ ਜਿਹਾ ਲੇਵਾ ਦਿਖਾ ਲਈਏ। ਇਹ ਇੱਥੇ ਖੜਾ, ਥੋੜਾ ਡਰਦੀ ਦਾ।
ਡਰਦੀ ਨਾ, ਕੱਲ ਆਈ ਆ ਵਿਚਾਰੀ ਹਜੇ।
ਹਾਂ, ਕੱਲ ਆਈ ਉੱਪਰੇ ਥਾਂ ਦਾ ਕਰਕੇ ਕਰਦੀਆਂ ਜੀ।
ਹਾਂ ਬਿਲਕੁਲ ਬਿਲਕੁਲ।
ਤੇ ਦੋ ਮਹੀਨੇ ਦੀ ਚੈੱਕ ਪਾਸ ਆ ਜੀ।
ਇਹ ਵੀਰ ਜੀ ਦੋਵਾਂ ਦੀ ਚੈੱਕ ਪਾਸ ਆ।
ਤੇ ਕਿੰਨਾ ਦੁੱਧ ਦੱਸਿਆ ਜੇ?
ਇਹਦੇ ਕੋਲ ਵੀਰ ਜੀ ਸੱਤਾਂ ਤੋਂ ਬਾਹਰ ਹੋਊਗਾ।
ਸੱਤਾਂ ਕਿਲੋਆਂ ਤੋਂ ਬਾਹਰ। ਵੇਖੋ ਜੀ, ਇਧਰੋਂ ਵੀ ਕਰੋ ਜੀ।
ਆ ਚੱਡਾ ਵੇਖੋ ਥਾਣ ਲੇਵੇ ਦੀ ਕਿੰਨੀ ਕੁਆਲਿਟੀ ਦਾ।
ਥਣ ਲੇਵੇ ਤੋਂ ਤਾਂ ਸੱਜਰਾਂ ਦਾ ਹੀ ਭੁਲੇਖਾ ਪਾਉਂਦੀ ਆ ਜੀ।
ਮੈਂ ਨਾ ਬਿਲਕੁਲ।
ਆ ਵੇਖੋ ਜੀ ਕੁਆਲਿਟੀ,
ਬਾਕੀ ਸੋਹਣ ਪੁਣਾ ਬੜਾ ਨਾ ਝੋਟੀ ਦਾ।
ਪਿੱਠ ਪੁੜਾ ਵੇਖੋ ਜੀ। ਹਾਂਜੀ, ਸਾਰਾ ਹੀ ਚੰਗੀ ਆ ਜੀ।
ਹਾਂਜੀ ਹਾਂਜੀ।
ਤੇ ਦੱਸੋ ਜੀ ਇਹਦੀ ਵੀ ਕੀਮਤ।
ਇਹਦਾ ਵੀਰ ਜੀ ਰੇਟ ਇੱਕੋ ਹੀ ਕਰਾਂਗੇ, ਇਹ ਪੈਂਹਠ ਹਜ਼ਾਰ ਦੀ ਦੇਣੀ ਹੈ, ਫਿਕਸ ਹੀ ਆ ਇਹ।
ਹਾਂਜੀ, ਫਿਕਸ ਹੀ, ਕੋਈ ਛੋਟ ਛਾੜ?
ਛੋੜ ਚੋਂ ਦੋ ਸੌ ਰੁਪਈਆ ਕਰ ਦਾਂਗੇ, ਕਿਉਂ ਵੀ ਇਹ ਝੋਟੀ ਮਾਲਵੇ ਦੀ ਗਾਂ ਲੱਖੋਂ ਬਾਹਰ ਵੇਚਦੀ।
ਦੋ ਸੌ, ਚੱਲ ਪੰਜ ਸੌ ਛੱਡ ਦਿਓ ਜੀ। ਬਾਕੀ ਬਾਕੀ ਫਿਕਸ ਰੇਟ ਆ ਵੀਰ ਜੀ, ਉਹ ਵੀ ਜੇ ਪੰਜਾਹ ਦੀ ਕਹੀ ਤੇ ਪੰਜਾਹ ਚੋਂ ਬਸ ਫਿਕਸ ਹੀ ਆ, ਹਨਾ?
ਪੰਜ ਸੌ ਛੱਡ ਦਾਂਗੇ ਭਾਜੀ, ਫਿਕਸ ਆ ਭਾਜੀ ਇਹਦਾ ਰੇਟ, ਫਿਕਸ ਹੀ ਆ। ਹਾਂਜੀ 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 ਹਾਂਜੀ।
ਕੋਈ ਥੋੜੀ ਬਹੁਤੀ ਛੋਟ ਹੀ ਹੋਊਗੀ।
ਮੈਂ ਸੌ ਖੰਡ ਛੋਟ ਕਰਾਂਗੇ।
ਛੋਟ ਕਰਦੇ ਪੰਜ ਸੌ ਕਰਦੇ, ਸੌ ਕਰਦੇ, ਹਜ਼ਾਰ ਕਰਦੇ, ਉਹ ਤੁਹਾਡੀ ਮਰਜ਼ੀ, ਹਨਾ?
ਹਾਂ ਬਸ ਬਸ, ਉਹ ਮਰਜ਼ੀ ਹੁੰਦੀ। ਹਾਂਜੀ ਹਾਂ ਬਿਲਕੁਲ।
ਤੇ ਇਹ ਸਾਢੇ ਚੌਂਹਠ ਹਜ਼ਾਰ ਦੀ
ਇਹ ਸਾਢੇ ਚੌਂਹਠ ਹਜ਼ਾਰ ਤੇ ਦੇ ਦਾਂਗੇ ਛੋਟ ਕਰਕੇ।
ਛੋਟ ਕਰਕੇ ਜੀ।
ਹਾਂਜੀ ਹਾਂਜੀ।
ਤੇ ਇਹਦੇ ਵੱਲੋਂ ਦੱਸੋ ਜੀ।
ਇਹ ਭਾਜੀ ਝੋਟੀ ਇਹ ਹੈਗੀ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ,
ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ।
ਮੋਹਰਾ ਨਸਲ ਦੀ ਝੋਟੀ ਹੈ ਵੀਰ ਜੀ।
ਹਾਂਜੀ, ਚੰਗੀ ਆ ਜੀ ਇਹ ਵੀ।
ਇਹਨੇ ਸੱਜਰ ਨੇ ਬਾਰਾਂ ਕਿਲੋ ਦੁੱਧ ਕੱਢਿਆ ਪਹਿਲਾਂ ਨੇ।
ਠੀਕ ਹੈ ਜੀ।
ਇਹ ਚੰਗੇ ਰਿਕਾਰਡ ਦੀ ਆ, ਚੰਗੇ ਰਵੇ ਦੀ।
ਤੇ ਹੁਣ ਕਿੰਨਾ ਦੁੱਧ ਜੀ ਇਹਦੇ ਕੋਲ?
ਹੁਣ ਭਾਜੀ ਇਹਦੇ ਕੋਲ ਪੰਜ ਕਿਲੋ ਦੁੱਧ ਆ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ, ਠੀਕ ਹੈ। ਬਾਕੀ ਕੋਈ ਚੈੱਕ ਕਰਾ ਕੇ ਖੜੇ, ਫੁੱਲ ਗਰੰਟੀ ਨਾਲ ਗੱਭਣਾ ਜੀ।
ਤੇ ਬਾਕੀ ਚੈੱਕ ਕਰਾ ਕੇ ਜਿਹੜਾ ਸਾਢੇ ਤਿੰਨਾਂ ਦੀ ਦੱਸੀ ਤੇ ਸਾਢੇ ਤਿੰਨਾਂ ਦੀ ਨਿਕਲੂਗੀ।
ਜੇ ਚੈੱਕ ਪਾਸ ਕਹਿ ਦਿਆਂ ਤੇ ਚੈੱਕ ਪਾਸ ਹੀ ਆ ਜੀ। ਨਹੀਂ ਹੋਊਗੀ ਜੀ, ਹੋਊ। ਖੋਲੋ ਜੀ ਇਹਨੂੰ ਵੀ।
ਤੇ ਚਵਾਈ ਚੁਈ ਵੀ ਬੜੀ ਸ਼ਾਨਦਾਰ ਆ ਤੇ ਸੀਲ ਦੇ ਪੱਖੋਂ ਵੀ ਬੜੀ ਭਾਜੀ, ਕੱਦ ਕਾਠ ਵਾਲੀ ਆ।
ਸਿੰਗ ਸੁੰਗ ਵੀ ਬਹੁਤ ਚੰਗਾ ਜੀ। ਬਾਕੀ ਵਜਨ ਵਜਨ ਝੋਟੀ ਦਾ ਬਹੁਤ ਆ। ਹਾਂਜੀ, ਖੋਲੋ ਜੀ ਇਹਨੂੰ ਵੀ, ਤੋਰ ਦਿਓ ਜੀ। ਬਾਕੀ ਤੋਕੜਾ ਗੱਬਣਾ ਦੇ ਤੋਹਫੇ ਹੀ ਆ। ਤੋਕੜਾ ਗੱਬਣਾ, ਤੋਕੜਾ ਗੱਬਣਾ ਕਰਦੇ ਰਹਿੰਦੇ ਤੇ ਤੋਕੜਾ ਗੱਬਣਾ ਮੈਂ ਚਵੇਂ ਇਕੱਠੀਆਂ ਲੈ ਜੇ ਕੋਈ।
ਜਮਾਂ ਇਕੱਠੀਆਂ ਲੈ ਜਾਓ ਭਾਜੀ, ਮੁੱਲ ਵੀ ਜਾਇਜ਼, ਮੁੱਲ ਤੇ ਅਸੀਂ ਨਿਰਾ ਤੋਕੜਾਂ ਵਾਲਾ ਕੀਤਾ ਤੇ
ਮੁੱਲ ਵੀ ਜਾਇਜ਼। ਸਹੀ ਗੱਲ ਹੈ, ਸਹੀ ਗੱਲ ਹੈ ਜੀ। ਵੇਖੋ ਜੀ।
ਚੰਗੀ ਬਣਦੀ ਫੱਬਦੀ ਆ।
ਹਾਂ, ਬਾਕੀ ਟਾਈਮ ਦਾ ਕੋਈ ਅੰਦਾਜ਼ਾ ਲਾ ਲੇ ਨਾ ਵੀਰ ਮੇਰਾ, ਟਾਈਮ ਕੋਈ ਤੜਕੇ ਦਾ ਜਾਏ, ਕਿਉਂਕਿ ਸ਼ਾਮ ਦੇ ਟਾਈਮ ਤੇ
ਟਾਈਮ ਦਾ ਲਾ ਲੇ ਭਾਜੀ। ਹਾਂਜੀ ਹਾਂਜੀ। ਭਾਜੀ ਸੋਹਣੀ ਬਹੁਤ ਆ, ਖੂਬਸੂਰਤ ਝੋਟੀ ਆ ਤੇ ਟੀਨ ਸ਼ਿਕਾਨ ਬਾੜੀ ਜ਼ਿਆਦਾ।
ਨਹੀਂ ਚੰਗੀ ਆ ਜੀ, ਚੰਗੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੁੱਲ ਵੀ ਭਾਜੀ ਜਾਇਜ਼ ਹੀ ਕਰਾਂਗੇ ਇਹਦਾ।
ਕਿੰਨਾ ਜੀ?
ਭਾਜੀ ਇਹ ਸੱਠ ਹਜ਼ਾਰ ਚ ਦੇ ਦਾਂਗੇ, ਕੱਟੀ ਸ਼ਕੀਨ।
ਸੱਠ ਹਜ਼ਾਰ ਦੀ।
ਹਾਂਜੀ, ਪੰਜ ਸੌ ਹੀ ਛੱਡ ਦਾਂਗੇ ਭਾਜੀ।
ਕੋਈ ਮਾਨਤਾਨ ਹੋਰ? ਪੰਜ ਸੌ ਕੋਈ ਹੋਰ ਥੋੜੇ ਬਹੁਤੇ?
ਹਾਂਜੀ ਹਾਂਜੀ, ਹੋਰ ਠੀਕ ਹੈ। ਕੱਟੀ ਬੜੀ ਸ਼ਾਨਦਾਰ ਜੇ, ਸੋਹਣੀ ਸਾਣੀ ਬਹੁਤ ਜ਼ਿਆਦਾ ਵਾ ਤੇ ਸੁਨੱਖੀ ਸੁਨੱਖੀ ਬਾੜੀ ਜੇ। ਬਾਕੀ ਉਨਾਹਠ ਹਜ਼ਾਰ ਦੀ ਦੇ ਦਾਂਗੇ ਭਾਜੀ, ਉਨਾਹਠ ਹਜ਼ਾਰ ਦੀ।
ਕੋਈ ਜਾਇਜ਼ ਲਾਸਟ ਹੀ। ਕਿੰਨੇ ਦੀ? ਅਠਵੰਜਾ ਦੀ ਕਰ ਦਈਏ, ਹਜ਼ਾਰ ਛੋੜ ਹੋਰ ਕਰ ਦਈਏ।
ਚੱਲ ਅਠਵੰਜਾ ਦੀ, ਅਠਵੰਜਾ ਦੀ ਦੇ ਦਿੱਤੀ ਭਾਜੀ।
ਅਠਵੰਜਾ ਦੀ, ਸਾਢੇ ਤਿੰਨਾਂ ਦੀ ਚੈੱਕ ਪਾਸ ਤੇ ਪੰਜ ਕਿਲੋ ਦੁੱਧ।
ਹਾਂਜੀ, ਪੰਜ ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ, ਇਹ ਭਾਜੀ ਉਦਾਂ ਦੇ ਐਵੇਂ ਆਖੀਏ ਵੇਚਣ ਦਾ ਮਨ ਨਹੀਂ ਹੈ।
ਤੇ ਇਹਦੇ ਵੱਲੋਂ ਦੱਸੋ ਜੀ।
ਮਹੀਂ ਤਾਜੀ ਸੂਈ ਹੈ ਤੇ ਕੋਈ ਦੁੱਧ ਦਸਾਂ ਤੋਂ ਬਾਹਰ ਹੈ ਭਾਜੀ।
ਅੱਛਾ, ਦਸ ਕਿਲੋ ਦੁੱਧ ਹੈ ਜੀ।
ਹਾਂਜੀ ਹਾਂਜੀ, ਇਹਦੇ ਕੋਲ ਤਾਜੀ ਸੂਈ ਹੈ, ਪਰ ਜਵਾਕ ਕੱਟੀ ਸੀ ਮਰ ਗਈ, ਇਹਦੇ ਬਾਹਰ ਲੱਗ ਗਈ ਸੱਜਣ।
ਤੇ ਕਿ ਤਾਜੀ ਸੂਈ ਆ? ਠੀਕ ਹੈ ਜੀ। ਇਹ ਤਾਂ ਵੱਡੀ ਝੋਟੀ ਹੈ ਜੀ।
ਤੇ ਮਹੀਂ ਬਹੁਤ ਵੱਡੀ ਆ ਤੇ
ਹਾਂ, ਬਾਕੀ ਨਵਾਲੀਆਂ ਧਵਾਲੀਆਂ ਵੀ ਨਹੀਂ ਆ।
ਨਵਾਉਂਦੀਆਂ ਨਹੀਂ ਐਵੇਂ ਆ ਕਿ ਠੰਡ ਆ ਨਾ, ਇਹਦੇ ਸ਼ਾਮਾਂ ਨੂੰ ਬੜਾ ਚੱਡਾ ਬਣਾਉਂਦੀ ਆ।
ਨਹੀਂ, ਚੰਗੀ ਝੋਟੀ ਥੱਲਿਓਂ ਬਹੁਤ ਆ।
ਤੇ
ਤੇ ਇਹ ਵੇਚਣੀ ਕਿ ਨਹੀਂ ਹਲੇ ਜੀ?
ਇਹ ਭਾਜੀ ਜੇ ਇਹਦੇ ਵਿੱਚੋਂ ਚਾਰ ਬਣਦਾ ਕੋਈ ਮੁੱਲ ਭਰ ਦੂਗਾ ਤੇ ਦੇ ਦਾਂਗੇ।
ਕਿੰਨਾ ਕੁ ਮੁੱਲ ਇਹਦਾ?
ਇੱਕੋ ਹੀ ਲੈਣੇ ਦੇਣੇ ਕਰਨਾ ਇਹਦਾ।
ਹਾਂਜੀ ਹਾਂਜੀ।
ਉਦਾਂ ਬਹੱਤਰ ਹਜ਼ਾਰ ਆਖੀ, ਸੱਤਰ ਹਜ਼ਾਰ ਦੀ ਦੇਣੀ ਆ।
ਸੱਤਰ ਤੇ ਦੁੱਧ ਦਸ ਕਿਲੋ।
ਦਸ ਕਿਲੋ ਭਾਜੀ ਖੋਲ ਦਿੰਦੇ ਭਾਜੀ।
ਖੋਲੀਏ?
ਉਦਾਂ ਦੇ ਆਖੀ ਦਾ ਦੁੱਧ ਵੀ ਬੜਾ ਤੇ ਫੈਟ ਵੀ ਬੜੀ ਝੋਟੀ ਦੀ ਨਾ, ਦੋਵੇਂ ਡੰਗ ਪਹਾੜੇ ਤੇ ਮਿਲਦੀ ਆ।
ਨਹੀਂ, ਫਿਰ ਹੈਗੀ ਜੀ, ਚੰਗੀ ਆ ਸਾਰੀ। ਪਹਾੜੇ ਤੇ ਜੀ।
ਮਹੀਂ ਵੱਡੀ ਆ, ਮਹੀਂ ਵੱਖਰੀ ਆ।
ਦਸ ਕਿਲੋ ਦੁੱਧ ਤੇ ਸੱਤਰ ਹਜ਼ਾਰ ਮੁੱਲ। ਵੇਖੋ ਜੀ, ਕਰੋ ਚੈੱਕ। ਬਹੁਤ ਵੱਡੀ ਆ ਜੀ, ਕੋਈ ਛੋਟੀ ਨਾ ਸਮਝ ਕੇ ਆਵੇ, ਪੂਰੀ ਫੁੱਲ ਵੱਡੀ ਆ ਜੀ। ਵੇਖੋ ਜੀ, ਥਣ ਲੇਵਾ, ਕੋਈ ਬਾਈ ਨਹੀਂ, ਕੁਛ ਨਹੀਂ ਜੀ।
ਇਹਦੇ ਭਾਜੀ ਤੋਕੜੀ ਸੱਠ ਹਜ਼ਾਰ ਦੀ ਆ ਤੇ ਸਾਰਾ ਸੂਆ ਚੋ ਕੇ ਫੇਰ ਪੈਂਹਠ ਦੀ।
ਹੈਗੀ ਜੀ, ਗੱਭਣ ਹੋ ਜੇ ਤੇ ਵੱਧ ਵਿਕੂਗੀ ਜੀ। ਤੇ ਕੋਈ ਮਾਨਤਾਨ ਜੀ ਇਹਦਾ?
ਇਹਦਾ ਭਾਜੀ ਮੁੱਲ ਹੀ ਬਾਹਠ ਤੋਂ ਸੱਤਰ ਤੇ ਕਰਤਾ, ਹਜ਼ਾਰ ਛੱਡ ਦਾਂਗੇ ਹੋਰ, ਦੋ ਛੱਡ ਦਾਂਗੇ ਭਾਜੀ, ਅਠਾਹਠ ਹਜ਼ਾਰ ਚ ਦੇ ਦਾਂਗੇ।
ਦੋ ਛੱਡ ਦੀ, ਅਠਾਹਠ ਹਜ਼ਾਰ ਦੀ। ਦਸ ਕਿਲੋ ਦੁੱਧ, ਕੋਈ ਦੋ ਟਾਈਮ ਆਪਣੀ ਤਸੱਲੀ ਕਰਕੇ ਲੈ ਜੇ।
ਤਸੱਲੀ ਕਰੇ ਭਾਜੀ, ਜੋ ਕੁਝ ਦੱਸਾਂਗੇ ਉਹੀ ਕੁਝ ਨਿਕਲਣਾ ਇੱਥੇ।
ਸਹੀ ਗੱਲ ਹੈ ਜੀ। ਨਹੀਂ ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਸੱਚਾਈ ਦਾ ਹੀ ਮੁੱਲ ਪੈਂਦਾ ਭਾਜੀ।
ਨਹੀਂ ਨਹੀਂ, ਇਹ ਤਾਂ ਪੱਕੀ ਗੱਲ ਹੈ ਜੀ।
ਹਾਂਜੀ ਹਾਂਜੀ, ਬਾਕੀ ਸੋਹਣ ਪੁਣੇ ਦੀ ਝੋਟੀਆਂ ਸਾਰੀਆਂ ਚੰਗੀਆਂ ਵਾ।
ਹਾਂਜੀ, ਉਹ ਵੀ ਅੱਗੇ ਆ, ਤੋਕੜ ਗੱਭਣੀ ਆ ਗਈ ਜੀ ਵੱਡੀ ਮੈਂ।
ਉਹ ਭਾਜੀ ਚੰਗੇ ਰਿਕਾਰਡ 'ਚ ਮੱਝ ਉਹ ਆ ਵੀ ਦਿੱਤੀ ਸੱਜਰ ਆਪਾਂ।
ਠੀਕ ਜੀ, ਠੀਕ ਜੀ। ਤੇ ਰਹਿਣ ਦੋ, ਇੱਥੇ ਬੰਨ੍ਹ ਦਈਏ ਇਹਨੂੰ, ਉਹਨੂੰ ਵਿਖਾ ਲਈਏ।
ਇੱਥੇ ਰਹਿਣ ਦਿੰਦੇ, ਪਾਣੀ ਪੀਣ ਦੇ ਕਰਮਾਂ ਵਾਲੀ।
ਹਾਂਜੀ ਹਾਂਜੀ।
ਇਹ ਨਾ ਮੱਝ ਆਪਾਂ ਲਿਆਂਦੀ ਪਿਛਲੇ ਸੂਏ, ਸੱਜਰ ਹੀ ਦਿੱਤੀ ਆ ਉਹਨੂੰ, ਹੁਣ ਫੇਰ ਸੱਜਰ ਦੇਤੀ ਆ।
ਹਾਂਜੀ, ਠੀਕ ਹੈ ਜੀ। ਨਹੀਂ, ਵੱਡੀ ਬਹੁਤ ਆ ਮਹੀਂ ਜੀ।
ਆਹੋ, ਇਹ ਤਾਂ ਬਹੁਤ ਕਰਦਾ ਪਿੱਛੇ ਆਉਂਦੇ ਆ।
ਇਹ ਡੇਅਰੀ ਚੋਂ ਆਈ ਆ?
ਇਹ ਡੇਅਰੀ ਚ ਆਈ ਮੱਝ, ਇਹ ਪੰਦਰਾਂ ਕਿਲੋ ਦਾ ਰਿਕਾਰਡ, ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਆ।
ਠੀਕ ਜੀ, ਬਹੁਤ ਵੱਡੀ ਜੀ ਵਾਕਿਆ। ਠੀਕ ਹੈ ਜੀ। ਤੇ ਹੁਣ ਕਿੰਨਾ ਦੁੱਧ ਹੈ ਜੀ?
ਹੁਣ ਸੱਤ ਸੱਤ ਕਿਲੋ ਦੁੱਧ ਭਾਜੀ, ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਆ।
ਸਾਢੇ ਚੌਵਾਂ ਦੀ ਚੈੱਕ ਪਾਸ ਤੇ ਸੱਤ ਕਿਲੋ ਦੁੱਧ।
ਕਿੱਡਾ ਕਰਦਿਆ ਮੈਂ ਇਹਦਾ,
ਨਹੀਂ, ਬਹੁਤ ਵੱਡੀ ਹੈ ਜੀ। ਖੋਲੋ ਹਮਾੜੀ ਜੀ, ਤੋਰੀਏ ਜੀ ਇਹਨੂੰ ਵੀ।
ਖੋਲ ਦਿੰਦੇ ਭਾਜੀ। ਬਣ ਬਹੁਤ ਬੋਲੀ ਆ ਇਹ ਭਾਜੀ, ਪਹਾੜੇ ਤੇ ਦੋਵੇਂ ਡੰਗ ਮਿਲਦੀ ਆ, ਸੀਲ ਸਾਲ ਬੜੀ ਆ।
ਥਣ ਥੁਣ ਬਹੁਤ ਚੰਗਾ। ਇਹ ਪਹਾੜੇ ਤੇ ਕਿ ਟੀਕੇ ਤੇ ਜੀ? ਦੋਵੇਂ ਟਾਈਮ ਪਹਾੜੇ ਤੇ। ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ।
ਤੇ ਭਾਜੀ ਧਾਰ ਬੜੀ ਬੋਲੀ ਇਹਦੀ,
ਨਹੀਂ, ਠੀਕ ਹੈ ਜੀ। ਥਾਣੀ ਬਹੁਤ ਚੰਗਾ, ਕੁਆਲਿਟੀ ਵਾਲਾ ਥਣ ਆ।
ਹੈ ਵੀ ਮਹੀਂ ਵੱਡੀ ਆ। ਤੇ
ਮਹੀਂ ਵੱਡੀ ਹੈ, ਦੁੱਧ ਦਿੰਦੀ ਹੋਊਗੀ ਜੀ। ਸਹੀ ਗੱਲ ਹੈ ਜੀ। ਕਿੰਨਾ ਦੁੱਧ ਦਿੱਤਾ ਤਾਜ਼ੀ ਨੇ?
ਭਾਜੀ ਪੰਦਰਾਂ ਕਿਲੋ ਦੁੱਧ ਚੋ ਕੇ ਦਿੱਤਾ ਸੀ ਦੋ ਡੰਗ।
ਠੀਕ ਹੈ, ਠੀਕ ਹੈ, ਦਿੱਤਾ ਹੋਊਗਾ। ਵੱਡੀ ਮੈਂ ਬਾਡੀ ਵਾਲੀ ਆ, ਇਹਨੂੰ ਸਿੰਗ ਵੀ ਐਡੀ ਐਡੀ ਮੈਂ ਇਹਨੂੰ ਸਿੰਗ ਵੀ ਜੱਚਦਾ ਜੀ।
ਪਿੱਛੇ ਕਰਦਾ ਆਉਂਦਿਆ ਮੈਂ ਦਾ।
ਤੋਰ ਦੋ, ਤੋਰ ਦੋ ਜੀ।
ਓਹ ਕਰਮ ਵਾਲੀਏ,
ਠੀਕ ਹੈ ਜੀ।
ਬੜਾ ਹੀ ਕਰਦੇ ਆ ਝੋਟੀ।
ਨਹੀਂ, ਕੱਦ ਤਾਂ ਬਹੁਤ ਵੱਡਾ ਜੀ।
ਓਹੋ,
ਵੇਖੋ ਜੀ।
ਮੁੱਲ ਵੀ ਭਾਜੀ ਬੜਾ ਜਾਇਜ਼ ਆ ਇਹਦਾ।
ਦੱਸੋ ਜੀ, ਦੱਸੋ ਮੁੱਲ।
ਮੁੱਲ ਸੱਠ ਹਜ਼ਾਰ ਕਰਦੇ ਆ।
ਠੀਕ ਹੈ ਜੀ।
ਛਡਾ ਲਓ ਜੋ ਛਡਾਉਣਾ ਵਾ।
ਦੱਸੋ ਜੀ, ਜੋ ਤੁਸੀਂ ਛੱਡਣਾ ਦੱਸੋ।
ਹਜ਼ਾਰ ਛੱਡ ਦਈਏ।
ਹਜ਼ਾਰ ਦਾ ਕੀ ਛੱਡਣਾ ਫਿਰ?
ਚੱਲ ਦੋ ਹਜ਼ਾਰ ਛੱਡਤਾ, ਅਠਵੰਜਾ ਹਜ਼ਾਰ ਦੀ ਦੇਤੀ ਮੱਝ।
ਅਠਵੰਜਾ ਹਜ਼ਾਰ ਦੀ ਤੇ ਸੱਤ ਕਿਲੋ ਦੁੱਧ,
ਆਹੋ, ਸੱਤ ਕਿਲੋ ਦੁੱਧ, ਸਾਢੇ ਚੌਵਾਂ ਮਹੀਨੇ ਦੀ ਗੱਭਣ ਭਾਜੀ।
ਸਾਢੇ ਚੌਵਾਂ ਦੀ ਗੱਭਣ। ਕੋਈ ਹੋਰ ਮਾਨਤਾਨ,
ਮਾਰਦਾ ਕਰਤਾ ਹੁਣ ਬਚਦਾ ਫਿਰ ਕੁਝ ਨਹੀਂ।
ਕੋਈ ਹੋਰ ਥੋੜਾ ਬਹੁਤਾ?
ਇਹ ਮਹੀਂ ਬੜੀ ਵੱਡੀ ਆ ਨਾ, ਮਹੀਂ ਵੱਡੀ ਐ ਇੰਨੀ ਦੀ ਤੇ
ਨਹੀਂ, ਮਹੀਂ ਤਾਂ ਵੱਡੀ ਆ, ਮਹੀਂ ਤੇ ਚੱਲ ਮਹਾਰਾਜ ਸੁੱਖ ਰੱਖੇ, ਪੰਜਾਹ ਹਜ਼ਾਰ ਦੀ ਤਾਂ ਉੱਦਾਂ ਹੀ ਆ।
ਉਦਾਂ ਹੀ ਆ। ਸਹੀ ਗੱਲ ਭਾਜੀ,
ਹਾਂਜੀ ਹਾਂਜੀ, ਵੱਡੀ ਆ ਤੇ ਗੱਭਣ ਵੀ ਆ ਇਹ ਚਵਾਂ ਮਹੀਨਿਆਂ ਦੀ, ਸਾਢੇ ਚਵਾਂ ਦੀ।
ਚੌਵਾਂ ਮਹੀਨੇ ਦੀ ਭਾਜੀ ਇੱਕ ਸਾਢੇ ਚੌਵਾਂ ਦੀ ਆ ਇਹ, ਚੈੱਕ ਕਰਾਈ ਆਪਾਂ ਘਰੇ ਲਿਆ ਕੇ।
ਹਾਂ, ਠੀਕ ਹੈ ਜੀ। ਤੇ ਕੋਈ ਲਾਸਟ?
ਹਾਂਜੀ ਹਾਂਜੀ, ਲਾਸਟ ਭਾਜੀ ਠੀਕ ਆ ਹੁਣ, ਚਲੋ ਦੋ ਸੌ ਰੁਪਈਆ ਹੋਰ ਛੱਡ ਦਾਂਗੇ, ਛੋਟ ਕਰ ਦਾਂਗੇ, ਸਾਢੇ ਸਤਵੰਜਾ ਦੀ ਦੇ ਦਾਂਗੇ ਭਾਜੀ ਜੇ ਕਹਿ ਤਾ।
ਚੱਲ ਪੰਜ ਸੌ, ਸਾਢੇ ਸਤਵੰਜਾ ਦੀ। ਠੀਕ ਆ। ਆ ਸਾਢੇ ਸਤਵੰਜਾ ਦੀ। ਤੇ ਆਹ ਕਿੰਨੇ ਦੀ ਕੀਤੀ ਸੀ ਜੀ?
ਹਾਂਜੀ, ਇਹ ਭਾਜੀ ਅਠਵੰਜਾ ਦੀ ਕੀਤੀ ਸੀ, ਆਹ ਵੀਰ ਜੀ ਸਾਢੇ ਚੌਂਹਠ ਦੀ ਕੀਤੀ ਸੀ, ਆਹ ਵੀਰ ਜੀ ਪੰਜਾਹ ਹਜ਼ਾਰ ਦੇ ਦੇਤੀ ਮੈਂ, ਪੰਜਾਹ ਹਜ਼ਾਰ ਦੇ ਵਿੱਚ।
ਅਠਵੰਜਾ ਦੀ। ਠੀਕ ਹੈ ਜੀ। ਇਹ ਪੰਜਾਹ ਹਜ਼ਾਰ ਦੀ ਤੇ ਆਹ ਜਿਹੜੀ ਅਠਾਹਠ ਹਜ਼ਾਰ ਦੀ,
ਇਹ ਅਠਾਹਠ ਹਜ਼ਾਰ ਤੇ ਦਸ ਕਿਲੋ ਦੁੱਧ ਹੈ।
ਦਸ ਕਿਲੋ ਦੁੱਧ।
ਹਾਂਜੀ ਹਾਂਜੀ,
ਬਾਕੀ ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਬਾਕੀ ਵੀਰ ਮੇਰਾ ਜਿੰਨੇ ਵੀ ਲੈਣੀ ਆ, ਆਪਦੀ ਚੈੱਕ ਪਾਸ ਕਰਾ ਕੇ, ਤਸੱਲੀ ਕਰਾ ਕੇ ਖੜੋ ਜੀ।
ਸਤਿ ਸ਼੍ਰੀ ਅਕਾਲ ਭਾਜੀ। ਤੇ ਨੰਬਰ ਹੈਗਾ ਵੀਰ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ।
ਹਾਂਜੀ,
ਤੇ ਬਾਕੀ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਇਹ ਵੀ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲਿਆਈਏ ਹੋਰ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਸਾਰੀਆਂ ਤੋਕੜਾਂ ਗੱਬਣਾ, ਕੋਈ ਤਸੱਲੀ ਕਰਕੇ ਆਪਣੀ ਖੜੋ, ਚੈੱਕ ਪਾਸ ਕਰਾ ਕੇ।
ਟੋਕੜਾ ਕੱਪੜਾ ਭਾਜੀ, ਮੋਹਰਾ ਨਸਲ ਦੀ ਆ।
ਹਾਂਜੀ ਹਾਂਜੀ, ਮੋਹਰਾ ਦੀਆਂ ਸਾਰੀਆਂ ਹੀ ਮੋਹਰਾ ਦੀਆਂ ਜੀ।
ਹਾਂ।
ਬਾਕੀ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।